ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ ਜੀ। ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਮਟਰ ਤੇ ਪਨੀਰ ਦੀ ਸਬਜ਼ੀ। ਮਟਰ ਤੇ ਪਨੀਰ ਦੀ ਸਬਜ਼ੀ ਤਾਂ ਬਹੁਤ ਵਾਰਾ ਬਣਾ ਕੇ ਵੇਖੀ ਹੋਣੀ ਆ, ਪਰ ਅੱਜ ਇੱਕ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਸਬਜ਼ੀ ਆਪਾਂ ਬਹੁਤ ਹੀ ਵਧੀਆ ਬਣਾਵਾਂਗੇ ਤੇ ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਹੁਣ ਇਹਨਾਂ ਦਿਨਾਂ ਦੇ ਵਿੱਚ ਜਾਂਦੀਆਂ ਜਾਂਦੀਆਂ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਪੱਕ ਜੇ ਜਾਂਦੀਆਂ ਗਾ, ਜਦੋਂ ਇਹਨਾਂ ਦਾ ਸੀਜ਼ਨ ਜਾਂਦਾ ਗਾ ਤੇ ਮਟਰ ਵੀ ਥੋੜ੍ਹੇ ਜਿਹੇ ਪੱਕ ਜਾਂਦੇ। ਇਹਨਾਂ ਪੱਕੇ ਮਟਰਾਂ ਦੀ ਆਪਾਂ ਸਬਜ਼ੀ ਕਿਵੇਂ ਬਣਾਉਣੀ ਆ, ਉਹ ਤੁਸੀਂ ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਇੱਕ ਬਾਟੀ ਹਰੇ ਮਟਰ ਲਏ, ਇਹਨਾਂ ਨੂੰ ਆਪਾਂ ਕੱਢ ਲਿਆ ਸੀ। ਕੱਢ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਤੇ ਮਟਰ ਥੋੜ੍ਹੇ ਜਿਹੇ ਪੱਕੇ ਸੀਗੇ ਤੇ ਇਸ ਕਰਕੇ ਫਿਰ ਮੈਂ ਸੋਚਿਆ ਚੱਲ ਆਪਾਂ ਨਵੇਂ ਤਰੀਕੇ ਨਾਲ ਇਹਦੀ ਸਬਜ਼ੀ ਬਣਾ ਲੈਂਦੇ ਹਾਂ। ਤੇ ਮੈਂ ਸੋਚਿਆ ਚੱਲ ਮੇਰੇ ਸਬਸਕ੍ਰਾਈਬਰਾਂ ਨਾਲ ਵੀ ਸ਼ੇਅਰ ਕੀਤੀ ਜਾਵੇ ਇਹ ਰੈਸਪੀ। ਬਿਨਾਂ ਸਕਿੱਪ ਕੀਤੇ ਤੁਸੀਂ ਵੀਡੀਓ ਨੂੰ ਦੇਖਿਓ। ਤੁਸੀਂ ਦੇਖ ਲਓ ਹੁਣ ਮੱਖੀਆਂ ਕਿੰਨੀਆਂ ਆਈਆਂ ਨੇ, ਹਜੇ ਗਰਮੀ ਆਈ ਨਹੀਂ ਤੇ ਮੱਖੀਆਂ ਆਉਣੀਆਂ ਸ਼ੁਰੂ ਪਹਿਲਾਂ ਹੀ ਹੋ ਗਈਆਂ। ਹੁਣ ਮਟਰਾਂ ਨੂੰ ਤਾਂ ਆਪਾਂ ਕਰ ਦਿੰਦੇ ਹਾਂ ਸਾਈਡ ਤੇ। ਇੱਕ ਲੈ ਲੈਂਦੇ ਆਪਾਂ ਮਿਕਸੀ ਵਾਲਾ ਜੱਗ। ਮਿਕਸੀ ਵਾਲੇ ਜੱਗ ਦੇ ਵਿੱਚ ਹੁਣ ਆਪਾਂ ਟਮਾਟਰ ਕੱਟ ਕੇ ਪਾ ਦਾਂਗੇ। ਦੋ ਟਮਾਟਰ ਲਏ ਆ, ਇਸ ਤਰ੍ਹਾਂ ਆਪਾਂ ਮੋਟੇ-ਮੋਟੇ ਪੀਸ ਕੱਟ ਲਾਂਗੇ। ਤਿੰਨ ਟਮਾਟਰ ਵੀ ਪਾ ਸਕਦੇ ਆ, ਦੋ ਟਮਾਟਰ ਵੀ ਪਾ ਸਕਦੇ ਆ। ਛੋਟੇ ਆ ਤਾਂ ਤਿੰਨ ਪਾ ਲਓ, ਵੱਡੇ ਆ ਤਾਂ ਦੋ ਪਾ ਲਓ। ਮੈਂ ਦੋ ਟਮਾਟਰ ਪਾਉਣ ਲੱਗੀ ਹਾਂ ਤੇ ਇਹਨਾਂ ਨੂੰ ਪਾਣੀ ਦੇ ਨਾਲ ਪਹਿਲਾਂ ਧੋ ਲਿਆ ਸੀਗਾ। ਬਹੁਤ ਵਧੀਆ ਜਿਹੜੀ ਇਹ ਸਬਜ਼ੀ ਬਣੂਗੀ, ਬਹੁਤ ਜ਼ਿਆਦਾ ਸਵਾਦ ਬਣਦੀ ਆ। ਮਟਰ ਪੱਕ ਜਾਣ ਨਾ ਤੇ ਅੱਜ ਫਿਰ ਉਸ ਹੁਣ ਤੇ ਟਮਾਟਰ ਆਪਾਂ ਪਾ ਤਾ ਕੱਟ ਕੇ। ਹੁਣ ਆਪਾਂ ਪਾ ਦਿੰਦੇ ਹਾਂ ਦੋ ਪਿਆਜ਼। ਦੋ ਪਿਆਜ਼ ਲਏ ਨੇ ਮੈਂ। ਮੱਖੀਆਂ ਬਹੁਤ ਪਰੇਸ਼ਾਨ ਕਰਦੀਆਂ ਆ। ਅਦਰਕ ਪਾ ਦਾਂਗੇ, ਦੋ ਪਾ ਦਾਂਗੇ ਹਰੀਆਂ ਮਿਰਚਾਂ ਤੇ ਪਾ ਦਾਂਗੇ ਆਪਾਂ ਲਸਣ ਤੇ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਇਹਨਾਂ ਨੂੰ ਵਧੀਆ ਜਿਹਾ ਪੀਸ ਲਾਂਗੇ। ਹੁਣ ਸਾਰਾ ਸਮਾਨ ਆਪਾਂ ਵਧੀਆ ਜਿਹਾ ਪੀਸ ਲਿਆ ਗਾ, ਇੱਕ ਬਾਟੀ ਦੇ ਵਿੱਚ ਕੱਢ ਲਾਂਗੇ। ਇਹਨੂੰ ਰੱਖ ਦਾਂਗੇ ਆਪਾਂ ਸਾਈਡ ਤੇ। ਇਸੇ ਜੱਗ ਦੇ ਵਿੱਚ ਹੀ ਆਪਾਂ ਹੁਣ ਮਟਰ ਪਾ ਦਾਂਗੇ। ਇਸੇ ਜੱਗ ਦੇ ਵਿੱਚ ਹੀ ਹੁਣ ਮਟਰ ਪਾ ਲਾਂਗੇ ਆਪਾਂ ਤੇ ਮਟਰਾਂ ਨੂੰ ਵੀ ਆਪਾਂ ਵਧੀਆ ਜਿਹਾ ਪੀਸ ਲਾਂਗੇ। ਚੰਗੀ ਤਰ੍ਹਾਂ ਪੀਸਣਾ ਆਪਾਂ, ਦਰਦਰਾ ਜਿਹਾ ਨਹੀਂ ਪੀਸਣਾ ਹੈਗਾ। ਜਿਵੇਂ ਟਮਾਟਰ ਪਿਆਜ਼ ਪੀਸੇ ਨਾ, ਉਸੇ ਤਰ੍ਹਾਂ ਹੀ ਆਪਾਂ ਪੀਸ ਲੈਣਾ ਗਾ। ਹਾਂਜੀ, ਮਟਰਾਂ ਨੂੰ ਵੀ ਆਪਾਂ ਵਧੀਆ ਜਿਹਾ ਪੀਸ ਲਿਆ ਗਾ ਤੇ ਹੁਣ ਇੱਕ ਬਾਟੀ ਦੇ ਵਿੱਚ ਆਪਾਂ ਸਾਰਾ ਪੇਸਟ ਕੱਢ ਲੈਂਦੇ ਹਾਂ। ਹੁਣ ਬਣਾਵਾਂਗੇ ਜੀ ਆਪਾਂ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ ਗਾ। ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ।
ਤੇਲ ਗਰਮ ਹੋ ਗਿਆ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਇੱਕ ਪਾ ਦਾਂਗੇ ਸਾਬਤ ਲਾਲ ਮਿਰਚ ਤੇ ਗੈਸ ਨੂੰ ਥੋੜ੍ਹਾ ਜਿਹਾ ਸਲੋ ਕਰ ਦਾਂਗੇ। ਪਹਿਲਾਂ ਫੁੱਲ ਫਲੇਮ ਤੇ ਤੇਲ ਗਰਮ ਕਰ ਲਿਆ ਚੰਗੀ ਤਰ੍ਹਾਂ, ਹੁਣ ਥੋੜ੍ਹਾ ਜਿਹਾ ਗੈਸ ਸਲੋ ਕਰ ਦਾਂਗੇ। ਹੁਣ ਪਾ ਦਾਂਗੇ ਜਿਹੜੇ ਆਪਣੇ ਪੇਸਟ ਬਣਾ ਕੇ ਰੱਖਿਆ ਸੀ ਪਿਆਜ਼ ਟਮਾਟਰ ਦਾ। ਹੁਣ 2-3 ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲਾਂਗੇ। ਹਾਂਜੀ, 2-3 ਮਿੰਟ ਵਾਸਤੇ ਪਿਆਜ਼ ਟਮਾਟਰ ਦੇ ਪੇਸਟ ਨੂੰ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਦਾ, ਅੱਧਾ ਚਮਚ ਪਾ ਦਾਂਗੇ ਹਲਦੀ ਪਾਊਡਰ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਮਸਾਲਿਆਂ ਨੂੰ ਵੀ ਆਪਾਂ 2 ਕੁ ਮਿੰਟ ਵਾਸਤੇ ਭੁੰਨ ਲਾਂਗੇ। ਨਾਰਮਲੀ ਮਸਾਲੇ ਪਾ ਕੇ ਸਬਜ਼ੀ ਬਣਾਵਾਂਗੇ, ਕੋਈ ਜ਼ਿਆਦਾ ਮਸਾਲੇ ਪਾ ਕੇ ਨਹੀਂ ਆਪਾਂ ਸਬਜ਼ੀ ਬਣਾਵਾਂਗੇ। ਸਬਜ਼ੀ ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਤੁਸੀਂ ਵੀ ਜਦੋਂ ਘਰ ਵਿੱਚ ਬਣਾਓਗੇ ਨਾ ਇਸ ਤਰੀਕੇ ਨਾਲ ਸਬਜ਼ੀ, ਸਾਰੇ ਪੁੱਛਣਗੇ ਵੀ ਇਹ ਕਿਵੇਂ ਬਣਾਈ ਹੈਗੀ ਹੈ, ਕਿਉਂਕਿ ਸਬਜ਼ੀ ਇੰਨੀ ਸਵਾਦ ਬਣਦੀ ਹੈ, ਸਾਰਾ ਪਰਿਵਾਰ ਸਬਜ਼ੀ ਨੂੰ ਖਾ ਕੇ ਖੁਸ਼ ਹੋ ਜਾਊਗਾ। ਮਸਾਲੇ ਨੂੰ ਵੀ ਆਪਾਂ 2-3 ਮਿੰਟ ਵਾਸਤੇ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਟਮਾਟਰਾਂ ਦਾ ਪੇਸਟ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਹਾਂ। 2 ਮਿੰਟ ਵਾਸਤੇ ਆਪਾਂ ਸੇਕ ਲਵਾਵਾਂਗੇ। ਹਾਂਜੀ, 2 ਮਿੰਟ ਵਾਸਤੇ ਆਪਾਂ ਮਟਰਾਂ ਨੂੰ ਵੀ ਸੇਕ ਲਵਾ ਲਿਆ ਤੇ ਵਿੱਚ ਥੋੜ੍ਹੇ ਥੋੜ੍ਹੇ ਜਿਹੇ ਰਹਿ ਗਏ ਮਟਰ, ਇਹਨਾਂ ਪੇਸਟ ਦੇ ਵਿੱਚ ਪਤਾ ਨਹੀਂ ਲੱਗਿਆ ਹੈਗਾ। ਹਾਂਜੀ, ਹੁਣ ਆਪਾਂ ਪਾਣੀ ਪਾ ਦਾਂਗੇ। ਪਾਣੀ ਮੈਂ 1 ਕੱਪ ਪਾਇਆ ਗਾ, 1 ਕੱਪ ਕਾਫੀ ਆ ਪਾਣੀ। ਤੇ ਜ਼ਿਆਦਾ ਤਰੀ ਰੱਖਣੀ ਹੋਵੇ ਤਾਂ ਆਪਾਂ ਜ਼ਿਆਦਾ ਵੀ ਪਾਣੀ ਪਾ ਸਕਦੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਨਾ ਮਿਲਾ ਦਿੰਨੇ ਹਾਂ। ਹਾਂਜੀ, ਪਾਣੀ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਤਾ। ਹੁਣ ਆਪਾਂ ਇਹਨੂੰ ਢੱਕ ਦਿੰਨੇ ਹਾਂ। ਜਦੋਂ ਹਲਕਾ ਜਿਹਾ ਉਬਾਲ ਆ ਗਿਆ, ਉਦੋਂ ਤੱਕ ਆਪਾਂ ਵੇਟ ਕਰਾਂਗੇ। ਕੜਾਹੀ ਤੋਂ ਆਪਾਂ ਢੱਕਣ ਚੱਕ ਦਿੰਨੇ ਹਾਂ ਤੇ ਹਲਕਾ ਜਿਹਾ ਉਬਾਲ ਆ ਗਿਆ ਸਬਜ਼ੀ ਨੂੰ। ਹੁਣ ਆਪਾਂ ਕੜਛੀ ਮਾਰ ਦਿੰਨੇ ਹਾਂ। ਕੜਛੀ ਆਪਾਂ ਮਾਰਤੀ ਹੈਗੀ ਆ। ਹੁਣ ਪਾ ਦਾਂਗੇ ਇੱਕ ਕੌਲੀ ਇਸ ਤਰ੍ਹਾਂ ਬਰੀਕ ਕੱਟਿਆ ਹੋਇਆ ਪਨੀਰ। ਮੋਟੇ ਪੀਸ ਵੀ ਕੱਟ ਸਕਦੇ ਆ, ਬਰੀਕ ਪੀਸ ਵੀ ਕੱਟ ਸਕਦੇ, ਉਹ ਤਾਂ ਜਿਵੇਂ ਆਪਣੀ ਮਰਜ਼ੀ ਹੁੰਦੀ ਆ ਉਵੇਂ ਆਪਾਂ ਪੀਸ ਕੱਟ ਸਕਦੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦਿੰਨੇ ਆ।
ਹੁਣ ਆਪਾਂ ਫਿਰ ਢੱਕ ਦਿੰਨੇ ਆ। 5-7 ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾ ਲਾਂਗੇ। ਗੈਸ ਰੱਖਾਂਗੇ ਆਪਾਂ ਮੀਡੀਅਮ ਤੇ। ਇੱਕ ਵਾਰੀ ਆਪਾਂ ਵਿੱਚ ਦੀ ਚੈੱਕ ਜ਼ਰੂਰ ਕਰ ਲਾਂਗੇ। ਹਾਂਜੀ, ਹੁਣ ਆਪਾਂ 5-7 ਮਿੰਟ ਵਾਸਤੇ ਸਬਜ਼ੀ ਨੂੰ ਸੇਕ ਲਵਾ ਲਿਆ ਗਾ। ਸਬਜ਼ੀ ਆਪਣੀ ਬਹੁਤ ਵਧੀਆ ਬਣੀ ਜਾਂਦੀ ਹੈ। ਕੋਈ ਸੋਚ ਵੀ ਨਹੀਂ ਸਕਦਾ ਵੀ ਆਪਾਂ ਇਹ ਮਟਰਾਂ ਦੀ ਸਬਜ਼ੀ ਬਣਾਈ ਆ। ਹੁਣ ਆਪਾਂ ਇੱਥੇ ਪਾ ਦਾਂਗੇ ਅੱਧਾ ਕੁ ਚਮਚ ਗਰਮ ਮਸਾਲੇ ਦਾ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹਰਾ ਧਨੀਆ ਹੈ ਨਹੀਂ ਸੀ, ਇਸ ਕਰਕੇ ਮੈਂ ਕਸੂਰੀ ਮੇਥੀ ਐਡ ਕਰਤੀ। ਇੱਕ ਚਮਚ ਪਾ ਦਾਂਗੇ ਆਪਾਂ ਦੇਸੀ ਘਿਓ। ਹੁਣ ਆਪਾਂ ਇਹਨਾਂ ਨੂੰ ਮਿਲਾ ਦਿੰਨੇ ਆ। ਖੁਸ਼ਬੂ ਬਹੁਤ ਵਧੀਆ ਆਉਂਦੀ ਆ, ਦੇਖਣ 'ਚ ਵੀ ਸਬਜ਼ੀ ਬਹੁਤ ਵਧੀਆ ਲੱਗਦੀ ਆ ਤੇ ਖਾਣ 'ਚ ਵੀ ਸਬਜ਼ੀ ਇਸ ਤਰੀਕੇ ਨਾਲ ਇਹ ਬਹੁਤ ਸਵਾਦ ਬਣਦੀ ਆ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਦਿੰਦੇ ਹਾਂ। ਹੁਣ ਆਪਾਂ 2-3 ਮਿੰਟ ਵਾਸਤੇ ਸਬਜ਼ੀ ਨੂੰ ਹੋਰ ਸੇਕ ਲਵਾ ਲੈਂਦੇ ਹਾਂ। ਬੰਦ ਕਰ ਦੇ। ਹਾਂਜੀ, 2-3 ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ ਕਰ। ਦੇਖੋ, ਸਬਜ਼ੀ ਬਹੁਤ ਵਧੀਆ ਬਣ ਗਈ ਹੈ। ਜਿੰਨੀ ਕੁ ਪਤਲੀ ਆਪਾਂ ਗਰੇਵੀ ਰੱਖਣੀ ਸੀ, ਬਸ ਉਨੀ ਕੁ ਆਪਾਂ ਰੱਖ ਲਈ ਹੈ। ਇੱਕ ਕੱਪ ਆਪਾਂ ਪਾਣੀ ਦਾ ਪਾਇਆ ਸੀਗਾ, ਇੱਕ ਕੌਲੀ ਮਟਰ, ਇੱਕ ਬਾਟੀ ਮਟਰ ਸੀਗੇ, ਇੱਕ ਕੌਲੀ ਸੀਗਾ ਪਨੀਰ। ਦੇਖੋ, ਸਬਜ਼ੀ ਕਿੰਨੀ ਵਧੀਆ ਬਣੀ ਆ। ਬਿਲਕੁਲ ਆਪਾਂ ਨਵੇਂ ਤਰੀਕੇ ਨਾਲ ਇਹ ਮਟਰ ਪਨੀਰ ਦੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈਗੀ ਆ। ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ, ਇਸ ਤਰੀਕੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ ਆ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਹਾਂਜੀ, ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਆ ਰਹੇ ਆ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.